ਜੀ ਹਾਂ, ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਸਰਕੂਲਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਢੱਕਣ ਦੇ ਵਾਸਤੇ ਜੋ ਕੱਪੜੇ ਦਾ ਰੰਗ ਹੈ ਉਸ ਨੂੰ ਰਹਿਤ ਮਰਿਆਦਾ ਦੇ ਮੁਤਾਬਿਕ ਹੀ ਰੱਖਣ ਦੇ ਵਾਸਤੇ ਕਹਿ ਦਿੱਤਾ ਗਿਆ ਹੈ। ਇਸ ਦੇ ਵਿੱਚ ਖਾਸ ਤੌਰ ਦੇ ਉੱਪਰ ਬਸੰਤੀ ਜਾਂ ਫਿਰ ਸੁਰਮਈ ਯਾਨੀ ਕਿ ਨੀਲਾ ਰੰਗ ਹੋਣਾ ਹੀ ਯਕੀਨੀ ਬਣਾਉਣ ਦੇ ਵਾਸਤੇ ਸਰਕੂਲਰ 'ਚ ਜ਼ਿਕਰ ਕੀਤਾ ਗਿਆ ਹੈ ਅਤੇ ਦੂਸਰੇ ਪਾਸੇ ਇਹ ਵੀ ਕਿਹਾ ਗਿਆ ਹੈ ਕਿ ਕੇਸਰੀ ਰੰਗ ਜੋ ਹੈ ਉਹ ਭਗਵੇ ਰੰਗ ਦੀ ਨੁਮਾਇੰਦਗੀ ਕਰਦਾ ਹੈ ਅਤੇ ਕਈ ਵਾਰ ਇਸ ਗੱਲ ਦਾ ਭੁਲੇਖਾ ਵੀ ਪਾ ਦਿੰਦਾ ਹੈ। ਇਸ ਕਰਕੇ ਇਸ ਰੰਗ ਦੀ ਬਜਾਏ ਤੁਸੀਂ ਜੇਕਰ ਇਸਤੇਮਾਲ ਕਰਨਾ ਹੀ ਹੈ ਤਾਂ ਬਸੰਤੀ ਰੰਗ ਨੂੰ ਹੀ ਇਸਤੇਮਾਲ ਕੀਤਾ ਜਾਵੇ, ਨਾ ਕਿ ਕੇਸਰੀ ਰੰਗ ਨੂੰ। ਇਸ ਦੇ ਬਾਰੇ ਵਿੱਚ ਕਈ ਵਾਰ ਸ਼ਿਕਾਇਤਾਂ ਵੀ ਆਈਆਂ ਨੇ ਅਤੇ ਉਹਨਾਂ ਇਹ ਵੀ ਕਿਹਾ ਹੈ ਕਿ ਭਗਵਾ ਜੋ ਰੰਗ ਹੈ ਇਹ ਹਿੰਦੂ ਧਰਮ ਦਾ ਜਾਂ ਫਿਰ ਸਨਾਤਨ ਧਰਮ ਦਾ ਪ੍ਰਤੀਕ ਦੇ ਤੌਰ ਦੇ ਉੱਪਰ ਜਾਣਿਆ ਜਾਂਦਾ ਹੈ ਅਤੇ ਨਿਸ਼ਾਨ ਸਾਹਿਬ ਉਹਨਾਂ ਇਹ ਵੀ ਕਿਹਾ ਕਿ ਤਿਕੋਣਾ ਝੰਡਾ ਹੁੰਦਾ ਹੈ, ਜਿਸ ਨੂੰ ਇੱਕ ਤਿਕੋਣੇ ਝੰਡੇ ਦੇ ਤੌਰ ਦੇ ਉੱਪਰ ਹੀ ਦਰਸਾਉਣਾ ਜ਼ਰੂਰੀ ਹੈ, ਜੋ ਦੁਨੀਆ ਭਰ ਦੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਇੱਕ ਲੰਬੇ ਖੰਭੇ ਦੇ ਉੱਪਰ ਜਿਸ ਨੂੰ ਅਸੀਂ ਨਿਸ਼ਾਨ ਸਾਹਿਬ ਕਹਿੰਦੇ ਆ, ਉਸ ਦੇ ਉੱਪਰ ਤੁਸੀਂ ਲਹਿਰਾ ਸਕਦੇ ਹੋ, ਜਿਸ ਨੂੰ ਕਿ ਇੱਕ ਕੱਪੜੇ ਦੇ ਨਾਲ ਢਕਿਆ ਜਾਂਦਾ ਹੈ ਅਤੇ ਇਸ ਕੱਪੜੇ ਦੇ ਰੰਗ ਨੂੰ ਲੈ ਕੇ ਜ਼ਿਕਰ ਕੀਤਾ ਗਿਆ ਹੈ। ਖਾਸ ਤੌਰ ਦੇ ਉੱਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਵੱਲੋਂ ਪ੍ਰਕਾਸ਼ਿਤ ਸਿੱਖ ਰਹਿਤ ਮਰਿਆਦਾ ਦੀ 26ਵੀਂ ਐਡੀਸ਼ਨ ਜਨਵਰੀ 2001 ਦੇ ਪੰਨਾ 15 ਦੇ ਉੱਪਰ ਗੁਰਦੁਆਰੇ ਦੇ ਸਿਰਲੇਖ ਹੇਠ ਡੱਡਾ ਮੱਧ ਦੇ ਵਿੱਚ ਲਿਖਿਆ ਹੋਇਆ ਹੈ ਕਿ ਹਰ ਇੱਕ ਗੁਰਦੁਆਰੇ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਉੱਚੀ ਥਾਂ ਦੇ ਉੱਪਰ ਲੱਗਾ ਹੋਵੇ, ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਫਿਰ ਸੁਰਮਈ ਹੋਵੇ ਅਤੇ ਨਿਸ਼ਾਨ ਸਾਹਿਬ ਦੇ ਸਿਰੇ ਦੇ ਉੱਪਰ ਸਰਬਲੋਹ ਜਾਂ ਭਾਲਾ ਜਾਂ ਫਿਰ ਖੰਡਾ ਹੋਣਾ ਹੀ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਦੁਆਰਾ 26/7/24 ਨੂੰ ਪੱਤਰ ਨੰਬਰ 37303 ਦੇ ਮੁਤਾਬਿਕ ਜਾਰੀ ਕੀਤੇ ਗਏ ਸਰਕੂਲਰ ਦੇ ਮੁਤਾਬਿਕ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵੱਲੋਂ ਜੋ ਆਦੇਸ਼ ਦਿੱਤਾ ਗਿਆ ਹੈ, ਉਸ ਦੇ ਵਿੱਚ ਵੀ ਕੇਸਰੀ ਰੰਗ ਦਾ ਕੋਈ ਵਰਣਨ ਨਹੀਂ ਹੈ। ਇਉਂ ਜਾਪਦਾ ਹੈ ਕਿ ਨਿਸ਼ਾਨ ਸਾਹਿਬ ਦੇ ਰੰਗ ਸੰਬੰਧੀ ਦੁਵਿਧਾ ਮਿਟਾਉਣ ਦੇ ਵਾਸਤੇ ਜੋ ਬਿਆਨ ਅਖਬਾਰਾਂ ਨੂੰ ਜਾਰੀ ਕੀਤਾ ਗਿਆ ਹੈ, ਉਹ ਕਿਸੇ ਅਜਿਹੀ ਸੰਪਰਦਾਇਕ ਸੋਚ ਦੇ ਵਿੱਚੋਂ ਉਪਜਿਆ ਹੈ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਵੀ ਇੱਕ ਸੰਪਰਦਾ ਦੇ ਰੂਪ ਦੇ ਵਿੱਚ ਵੇਖਦੀ ਹੈ। ਉਸ ਵਿੱਚ ਕੇਸਰੀ ਰੰਗ ਨੂੰ ਨਿਸ਼ਾਨ ਸਾਹਿਬ ਦਾ ਤੀਜਾ ਰੰਗ ਦੱਸ ਕੇ ਦੁਵਿਧਾ ਮਿਟਾਉਣ ਦੀ ਥਾਂ ਵਧਾ ਦਿੱਤੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਕਿਸੇ ਜ਼ਿੰਮੇਵਾਰ ਅਧਿਕਾਰੀ ਨੂੰ ਇਹ ਪੱਖ ਸਪਸ਼ਟ ਕਰਨਾ ਚਾਹੀਦਾ ਹੈ ਅਤੇ ਇਹ ਵਿਚਾਰ ਜਿਹੜੇ ਹੁਣ ਤੁਹਾਡੇ ਨਾਲ ਅਸੀਂ ਸਾਂਝੇ ਕਰਕੇ ਹਟੇ ਹਾਂ, ਇਹ ਨੇ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਤੇ, ਜੋ ਉਹਨਾਂ ਨੇ ਆਪਣੀ ਈਮੇਲ ਦੇ ਰਾਹੀਂ ਜਾਣਕਾਰੀ ਸਾਂਝੀ ਕੀਤੀ ਹੈ ਪੱਤਰਕਾਰਾਂ ਦੇ ਨਾਲ। ਦੱਸ ਦਈਏ ਕਿ ਨਿਸ਼ਾਨ ਸਾਹਿਬ ਦੇ ਇਤਿਹਾਸਕ ਪਿਛੋਕੜ ਬਾਰੇ ਪੁੱਛਣ ਦੇ ਉੱਪਰ ਜਵਾਬ ਦੇ ਵਿੱਚ ਉਹਨਾਂ ਕਿਹਾ ਹੈ ਕਿ ਖਾਲਸੇ ਦੇ ਸਵਾਮੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸੁਰਮਈ ਯਾਨੀ ਕਿ ਨੈਵੀ ਬਲੂ ਰੰਗ ਦਾ ਨਿਸ਼ਾਨ ਸਾਹਿਬ ਬਖਸ਼ਿਆ ਹੈ। ਭੱਟ ਪਰਿਵਾਰ ਦੇ ਭਾਈ ਸਰੂਪ ਸਿੰਘ ਕੋਸ਼ਿਸ਼ ਦੀ ਕਿਰਤ ਭੱਟ ਵਹੀਆਂ, ਜਿਸ ਨੂੰ ਪ੍ਰੋਫੈਸਰ ਪਿਆਰਾ ਸਿੰਘ ਪਦਮ ਨੇ ਗੁਰੂ ਕੀਆਂ ਸਾਖੀਆਂ ਦੇ ਨਾਮ ਦੇ ਹੇਠ ਸੰਪਾਦਿਤ ਕੀਤਾ ਹੈ, ਉਸ ਦੀ ਚੌਥੀ ਐਡੀਸ਼ਨ ਦੇ ਪੰਨਾ ਨੰਬਰ 126 ਦੇ ਉੱਪਰ ਵਰਣਨ ਹੈ ਕਿ 10ਵੇਂ ਗੁਰੂ ਪਾਤਸ਼ਾਹ ਜੀ ਨੇ ਜਦੋਂ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਸੇਵਾ ਸੰਭਾਲ ਲਈ ਪੰਜ ਸਿੰਘਾਂ ਸਮੇਤ ਭੇਜਿਆ, ਉਸ ਮੌਕੇ ਏਕ ਸ੍ਰੀ ਗੁਰੂ ਗ੍ਰੰਥ ਸਾਹਿਬ ਕੀ ਬੀੜ ਸੁਰਮਈ ਪੋਸ਼ਾਕੇ ਵਾਲਾ ਨਿਸ਼ਾਨ ਦੇ ਕੇ ਵਿਦਿਆ ਕਿਆ। ਜੇਠ ਸੁਦੀ ਚੌਥ ਨੂੰ ਸ੍ਰੀ ਹਰਮੰਦਰ ਜੀ ਕੇ ਦਰਸ਼ਨ ਪਾਏ, ਨਿਸ਼ਾਨ ਸਾਹਿਬ ਝੁਲਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪ੍ਰਕਾਸ਼ ਕੀਆ। ਨਿਸ਼ਾਨ ਸਾਹਿਬ ਦੇ ਰੰਗ ਤੇ ਡਿਜ਼ਾਈਨ ਸੰਬੰਧੀ ਦੁਵਿਧਾ ਮਿਟਾਉਣ ਦੇ ਲਈ ਖਾਲਸਾਈ ਪਰੰਪਰਾ ਨੂੰ ਸੰਭਾਲੀ ਬੈਠੇ ਪੰਥ ਅਕਾਲੀ ਬੁੱਢਾ ਦਲ ਸਮੇਤ ਸਾਰੇ ਨਿਹੰਗ ਸਿੰਘਾਂ ਦੀਆਂ ਛਾਉਣੀਆਂ ਦੇ ਉੱਪਰ ਸੁਰਮਈ ਰੰਗ ਦੇ ਝੂਲਦੇ ਨਿਸ਼ਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਅਜੋਕੇ ਰਾਜਨੀਤਿਕ ਅਤੇ ਧਾਰਮਿਕ ਦੌਰ ਦੀਆਂ ਜਥੇਬੰਦੀਆਂ ਦੇ ਵਿੱਚ ਸਿੱਖੀ ਦੀ ਸੁਤੰਤਰਤਾ ਅਤੇ ਨਿਵੇਕਲੀ ਪਹਿਚਾਣ ਦੇ ਲਈ ਸੁਰਮਈ ਯਾਨੀ ਕਿ ਨੈਵੀ ਬਲੂ ਰੰਗ ਸਭ ਤੋਂ ਜ਼ਿਆਦਾ ਬਿਹਤਰ ਮੰਨਿਆ ਜਾਂਦਾ ਹੈ। ਤਾਂ ਖੈਰ, ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।